ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel ਪੰਜਾਬ ਮੌਸਮ ਵਿੱਚ, ਜਿਸ ਵਿੱਚ ਆਪਾਂ ਅੱਜ 18 ਅਪ੍ਰੈਲ ਪੰਜਾਬ ਦੇ 9:30 ਵੱਜ ਚੁੱਕੇ ਨੇ। ਆਪਾਂ ਥੋੜ੍ਹੇ ਜਿਹੇ ਲੇਟ ਹੋ ਚੁੱਕੇ ਹਾਂ, ਉਸ ਲਈ ਆਪਾਂ ਮਾਫੀ ਚਾਹੁੰਦੇ ਹਾਂ। ਆਪਾਂ ਨੂੰ ਕੋਈ ਕੰਮ ਸੀਗਾ। 9:30 ਤੋਂ ਸਵੇਰ ਤੇ ਆਪਣੇ ਕਿਹਨਾਂ ਭਾਗਾਂ ਵਿੱਚ ਆਪਣੇ ਗਰਜ ਲਿਸ਼ਕ ਦੇ ਆਸਾਰ ਹਨ, ਹਨੇਰੀ ਕਿਹਨਾਂ ਭਾਗਾਂ ਵਿੱਚ ਚੱਲ ਸਕਦੀ ਹੈ, ਕਿਹਨਾਂ ਭਾਗਾਂ ਵਿੱਚ ਆਪਣੇ ਮੀਂਹ ਕਣੀ ਦੇ ਆਸਾਰ ਹਨ, ਕਿਸਾਨ ਵੀਰਾਂ ਲਈ ਕੀ ਅਪਡੇਟ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ। ਚਲੋ ਅੱਗੇ ਵੀਡੀਓ। ਤੁਸੀਂ ਹੁਣ 9:30 ਵਜੇ ਦੀਆਂ ਪੰਜਾਬ ਦੀਆਂ ਲਾਈਵ ਸੈਟਲ ਤੁਸੀਂ ਦੇਖ ਸਕਦੇ ਹੋ। ਪੰਜਾਬ ਦਾ ਜਿਹੜਾ ਆਪਣਾ ਸਿਸਟਮ ਬਣਿਆ ਸੀਗਾ, ਉਸਨੇ ਆਪਣੇ ਮਾਝੇ ਦੇ ਵੀ ਕਾਫੀ ਠੀਕ ਠਾਕ ਭਾਗਾਂ ਵਿੱਚ ਆਪਾਂ ਨੂੰ ਕਾਰਵਾਈ ਦੇਖਣ ਨੂੰ ਮਿਲੀ। ਮਾਝੇ ਤੋਂ ਬਾਅਦ ਪਰ ਉਹ ਸਿਸਟਮ ਹੋਰ ਜ਼ਿਆਦਾ ਤਗੜਾ ਹੋ ਗਿਆ ਸੀਗਾ। ਮਾਝੇ ਦੇ ਭਾਗ ਟੱਪੇ, ਪਰ ਮਾਝੇ ਦੇ ਆਪਾਂ ਨੂੰ ਕਈ ਭਾਗਾਂ ਵਿੱਚ ਗੜੇਮਾਰੀ ਵੀ ਦੇਖਣ ਨੂੰ ਮਿਲੀ। ਬਾਕੀ ਸਾਡਾ ਏਰੀਆ ਕਪੂਰਥਲਾ ਹੈ, ਸਾਡੇ ਕਪੂਰਥਲੇ ਏਰੀਆ 'ਚ ਕੋਈ ਖਾਸ ਨਹੀਂ ਮੀਂਹ ਦੇਖਣ ਨੂੰ ਮਿਲਿਆ। ਕਪੂਰਥਲੇ ਜਿੰਨਾ 'ਚ ਮੀਂਹ ਘੱਟ ਹੀ ਦੇਖਣ ਨੂੰ ਮਿਲਿਆ। ਬਾਕੀ ਉਹ ਤੋਂ ਬਾਅਦ ਸਿਸਟਮ ਆਪਣੇ ਮਾਲਵੇ ਦੇ ਜਿਹੜੇ ਭਾਗ ਆਪਣੇ ਹਰਿਆਣੇ ਨਾਲ ਲੱਗਦੇ ਹੋ ਗਏ, ਇਹਨਾਂ ਵੱਲ ਨੂੰ ਵੀ ਕੂਚ ਕਰ ਗਿਆ ਸੀਗਾ, ਜਿਸ ਨਾਲ ਆਪਣੇ ਇਹਨਾਂ ਦੇ ਵੀ ਕਈ ਭਾਗਾਂ ਵਿੱਚ ਆਪਣੇ ਕਾਫੀ ਵਧੀਆ ਮੀਂਹ ਦੇਖਣ ਨੂੰ ਮਿਲ ਗਿਆ। ਬਾਕੀ ਜ਼ਿਲ੍ਹੇ ਵਾਈਜ਼ ਗੱਲ ਕਰ ਲੈਂਦੇ ਹਾਂ ਕਿਹਨਾਂ ਭਾਗਾਂ 'ਚ ਮੀਂਹ ਦੇਖਣ ਨੂੰ ਮਿਲਿਆ। ਜਿਹੜੇ ਆਪਣੇ ਪੰਜਾਬ ਦੇ ਹੋ ਗਏ ਆਹ ਭਾਗ, ਇਹਨਾਂ ਭਾਗਾਂ ਵਿੱਚ ਮੀਂਹ ਦੇਖਣ ਨੂੰ ਮਿਲਿਆ। ਪਹਿਲਾ ਸਿਸਟਮ ਆਪਣਾ ਇਸ ਤਰ੍ਹਾਂ ਜਾ ਰਿਹਾ ਸੀਗਾ, ਉਸ ਤੋਂ ਬਾਅਦ ਇਸਦਾ ਰੂਟ ਥੋੜ੍ਹਾ ਚੇਂਜ ਹੋ ਗਿਆ। ਆਪਣੇ ਇੱਥੇ ਵੀ ਬੱਦਲਵਾਈ ਕ੍ਰੀਏਟ ਹੋਣੀ ਸ਼ੁਰੂ ਹੋ ਗਈ, ਜਿਸ ਕਾਰਨ ਇੱਥੇ ਆਪਣੇ ਪੰਜਾਬ ਦੇ ਕਾਫੀ ਭਾਗਾਂ ਵਿੱਚ, ਆਪਣੇ ਤਰਨਤਾਰਨ ਦੇ, ਅੰਮ੍ਰਿਤਸਰ ਦੇ, ਗੁਰਦਾਸਪੁਰ ਦੇ ਭਾਗਾਂ ਵਿੱਚ ਗੜੇਮਾਰੀ ਵੀ ਦੇਖਣ ਨੂੰ ਮਿਲੀ। ਉਸ ਤੋਂ ਬਾਅਦ ਆਪਣੇ ਲੁਧਿਆਣੇ ਦੇ ਵੀ ਕਾਫੀ, ਲੁਧਿਆਣੇ, ਬਰਨਾਲਾ ਹੋ ਗਿਆ, ਮਾਨਸਾ, ਸੌਰੀ ਮੋਗਾ, ਇਹਨਾਂ ਵਿੱਚ ਵੀ ਕਾਫੀ ਤਗੜੀਆਂ ਕਾਰਵਾਈਆਂ ਦੇਖਣ ਨੂੰ ਮਿਲੀਆਂ। ਉਸ ਤੋਂ ਬਾਅਦ ਆਪਣਾ ਸੰਗਰੂਰ, ਪਟਿਆਲਾ, ਫਤਿਹਗੜ੍ਹ ਸਾਹਿਬ, ਮੋਹਾਲੀ, ਇਹਨਾਂ ਵਿੱਚ ਇਸ ਵਕਤ ਵੀ ਆਪਣੇ ਕਾਰਵਾਈਆਂ ਚੱਲ ਰਹੀਆਂ ਹਨ। ਆਪਣੇ ਸੰਗਰੂਰ, ਪਟਿਆਲੇ ਦੇ ਹੋ ਗਏ, ਮਾਨਸੇ ਦੇ ਤੇ ਬਰਨਾਲੇ ਦੇ ਭਾਗ ਹੋ ਗਏ ਤੇ ਮੋਹਾਲੀ ਦੇ ਹੋ ਗਏ। ਆਉਂਦੇ ਇੱਕ ਅੱਧੇ ਘੰਟੇ ਜਾਂ ਘੰਟੇ 2 ਘੰਟੇ 'ਚ ਆਪਣੇ ਇਹਨਾਂ ਵਿੱਚ ਵੀ ਮੌਸਮ ਸਾਫ਼ ਹੋ ਜਾਊਗਾ 11-12 ਵਜੇ ਦੇ ਕਰੀਬ ਤਾਈਂ। ਬਾਕੀ ਪੰਜਾਬ ਜ਼ਿਆਦਾਤਰ ਭਾਗ ਆਪਾਂ ਨੂੰ ਸਾਫ਼ ਹੀ ਦੇਖਣ ਨੂੰ ਮਿਲੂਗਾ। ਬਾਕੀ ਜਿਹੜੇ ਪੰਜਾਬ ਦੇ ਆਪਣੇ ਆਹ ਭਾਗ ਹੋ ਗਏ, ਗੁਰਦਾਸਪੁਰ, ਪਠਾਨਕੋਟ ਦੇ, ਅੰਮ੍ਰਿਤਸਰ ਦੇ, ਇਹਨਾਂ 'ਚ ਥੋੜ੍ਹੀ ਬਹੁਤੀ ਬੱਦਲਵਾਈ ਆਪਾਂ ਨੂੰ ਰਾਤ ਨੂੰ ਦੇਖਣ ਨੂੰ ਮਿਲ ਸਕਦੀ ਹੈ। ਮਾੜੀ ਮੋਟੀ ਮੀਂਹ ਦੇਖਣ ਨੂੰ ਮਿਲ ਸਕਦਾ, ਮਾੜੀ ਮੋਟੀ ਗਰਜ ਲਿਸ਼ਕ ਨਾਲ। ਜ਼ਿਆਦਾ ਮੀਂਹ ਦੇ ਆਸਾਰ ਹੁਣ ਆਪਣੇ ਪੰਜਾਬ ਦੇ ਕਿਸੇ ਭਾਗ ਵਿੱਚ ਨਹੀਂ ਹਨ। ਜਿਹੜੇ ਤੁਹਾਨੂੰ ਮੈਂ ਦੋ ਤਿੰਨ ਦੱਸੇ, ਇਹਨਾਂ ਵਿੱਚ ਹਾਲੇ ਕਾਰਵਾਈ ਚੱਲ ਰਹੀ ਹੈ, ਸੰਗਰੂਰ, ਪਟਿਆਲਾ ਹੋ ਗਿਆ। ਬਾਕੀ ਪੰਜਾਬ 'ਚ ਹੁਣ ਲਗਭਗ ਮੌਸਮ ਸਾਫ਼ ਹੀ ਦੇਖਣ ਨੂੰ, ਠੰਡੀਆਂ ਹਵਾ ਚੱਲ ਰਹੀਆਂ ਹਨ। ਪੰਜਾਬ ਦੇ ਟੈਂਪਰੇਚਰ ਕਾਫੀ ਘੱਟ ਗਏ ਹਨ, ਕਿਉਂਕਿ ਗੜੇਮਾਰੀ ਵੀ ਪੰਜਾਬ ਦੇ ਕਈ ਇਲਾਕੇ 'ਚ ਦੇਖਣ ਨੂੰ ਮਿਲੀ। ਅੱਜ ਆਪਣੇ ਕਾਫੀ ਤਕੜਾ ਮੀਂਹ ਦੇਖਣ ਨੂੰ ਮਿਲਿਆ ਕਈ ਇਲਾਕਿਆਂ ਵਿੱਚ। ਬਾਕੀ ਕਿਸਾਨ ਵਾਲੇ ਦਾ ਕੰਮ ਔਖਾ ਹੀ ਹੈ, ਮੰਡੀਆਂ ਵਿੱਚ ਬਹੁਤ ਜ਼ਿਆਦਾ ਦਿੱਕਤ ਹੈ। ਜਿਹੜੇ ਭਾਗ ਵਿੱਚ ਗੜੇ ਪੈ ਗਏ ਨੇ ਕਿਸਾਨ ਵਾਲੇ, ਉੱਥੇ ਨੁਕਸਾਨ ਵੀ ਦੇਖਣ ਨੂੰ ਮਿਲਿਆ। ਬਾਕੀ ਅੱਜ ਦੇ ਵਿੱਚ ਨਹੀਂ ਸੋ ਜਿੱਦਾਂ ਵੀ ਕੋਈ ਨਵੀਂ ਅਪਡੇਟ ਹੋਊਗੀ, ਕੱਲ੍ਹ ਨੂੰ ਮੀਂਹ ਕਣੀ ਅਸਾਰ ਬਣਦੇ ਹਨ ਜਾਂ ਨਹੀਂ, ਤੁਹਾਨੂੰ ਵੀਡੀਓ ਬਣਾ ਸਭ ਤੋਂ ਪਹਿਲਾਂ ਦੱਸ ਦੇਵਾਂਗੇ। ਧੰਨਵਾਦ।